ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਆਪਾਂ ਸੱਤ ਮੱਝਾਂ ਦੀ ਵੀਡੀਓ ਸਾਂਝੀ ਕਰਨੀ ਆ, ਜਿਨ੍ਹਾਂ ਦੇ ਵਿੱਚੋਂ ਦੋ ਤੋਕੜ ਗੱਭਣਾਂ ਚੈੱਕ ਪਾਸ ਹੈ, ਦੋ ਤੋਕੜਾਂ ਹੈ, ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਚੰਗੇ ਦੁੱਧ ਵਾਲੀਆਂ ਤੇ ਇੱਕ ਤੁਹਾਨੂੰ ਮਿਲ ਜੂਗੀ ਸੂਣ ਵਾਲੀ ਗੱਭਣ ਹਨਾ। ਸੱਤ ਪਸ਼ੂ ਵਿਕਾਊ ਹੈ। ਸੋ ਵੀਡੀਓ ਪੂਰੀ ਦੇਖੋ, ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਹੋਰ ਇਹ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਫੋਲੋਅਰ ਘੰਟੀ ਦਾ ਬਟਨ ਦਬਾ ਲਿਓ ਤੇ ਕਿਸੇ ਵੀ ਭਰਾ ਨੇ ਕੋਈ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਮੇਰਾ ਨੰਬਰ ਆ ਜੀ। ਬਾਕੀ ਆ ਬਾਈ ਨਾਲ ਗੱਲਬਾਤ ਕਰਾਉਣੇ ਆ ਵੀ ਕੀ ਕੀ ਡਿਟੇਲ ਆ। ਸੱਤ ਪਸ਼ੂ ਟੋਟਲ ਅੱਜ ਦੀ ਵੀਡੀਓ 'ਚ ਦਿਖਾਉਣਾ ਤੁਹਾਨੂੰ ਆਪਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਨਾਮ ਸੁਖਚੈਨ ਸਿੰਘ, ਪਿੰਡ ਮੌੜ ਮਕਸੂਥਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹਾਂਜੀ, ਤਹਿਸੀਲ ਤਪਾ ਗਈ ਨਾ? ਠੀਕ ਹੈ, ਮੋਬਾਈਲ ਨੰਬਰ?
ਚੁਰਾਨਵੇਂ ਛੇ ਪਚਵੰਜਾ ਜੀ ਸਤਾਰਾਂ ਛੇ ਛੱਬੀ।
ਠੀਕ ਆ ਬਾਈ ਜੀ, ਮੌੜ ਮਕਸੂਥਾ ਪਿੰਡ ਤਪੇ ਤੋਂ ਭਦੌੜ ਜਿਹੜਾ ਰੋਡ ਹੈ, ਤਪੇ ਤੋਂ ਵੀ ਅੱਠ ਕਿਲੋ ਦਸ ਕਿਲੋਮੀਟਰ ਹੈ ਤੇ ਭਦੌੜ ਤੋਂ ਵੀ ਦਸ ਕਿਲੋਮੀਟਰ ਹੈਗਾ। ਤੇ ਬਾਈ ਆਪਾਂ ਨੂੰ ਸੱਤ ਪਸ਼ੂ ਘਰੇਲੂ ਵਿਕਾਊ ਪਸ਼ੂ ਨਾ, ਵਪਾਰ ਦੇ ਤਾਂ ਨਹੀਂ ਖਰੀਦੇ ਤਾਂ ਨਹੀਂ ਹੈਗੇ ਆਪਣੇ ਇਹ?
ਹਾਂ ਹਾਂਜੀ, ਘਰੇਲੂ ਪਸ਼ੂ ਹੈ ਜੀ। ਨਹੀਂ ਨਹੀਂ ਜੀ, ਆਪਣੇ ਕੋਲ ਘਰੇਲੂ ਹੈ ਜੀ।
ਠੀਕ ਹੈ ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਇਹ ਸੱਜਰ ਤੋਂ ਸਟਾਰਟ ਕਰ ਲੈਂਦੇ ਹਾਂ ਇੱਕ ਨੰਬਰ ਤੋਂ ਨਾ।
ਹਾਂਜੀ ਬਾਈ ਜੀ।
ਜਿਵੇਂ ਪਹਿਲੇ ਨੰਬਰ ਤੇ ਮੱਝ ਆ ਬਾਈ, ਤੇ ਕੀ ਡਿਟੇਲ ਆ ਇਹਦੀ?
ਹਾਂਜੀ, ਇਹਦੇ ਥੱਲੇ ਮੰਨ ਕੇ ਚਲੋ ਜੀ ਨੌ ਕੁ ਕਿਲੋ ਦੁੱਧ ਹੈ ਤੇ ਪੰਜ ਕੁ ਦਿਨਾਂ ਦੀ ਸੂਈ ਹੈ ਜੀ ਇਹ।
ਠੀਕ ਹੈ, ਪੰਜ ਦਿਨ ਦੀ ਸੂਈ ਹੈ। ਕਿਸਾਨ ਵੀਰੋ ਪਹਿਲਾਂ ਟਾਈਮ ਨੋਟ ਕਰ ਲਓ ਜੀ, ਅੱਠ ਵੱਜ ਕੇ ਤੀਹ ਮਿੰਟ ਹੋਏ ਹੈਗੇ, ਯਾਨੀ ਛੇ ਵਜੇ ਤੜਕੇ ਚੋਈ ਹੋਈ ਸੀ ਇਹ, ਤੇ ਉਸ ਹਿਸਾਬ ਨਾਲ ਜਿਹੜੀ ਥਣ ਦੇ ਵੀ ਜੱਜਮੈਂਟ ਕਰ ਲਿਓ।
ਹਾਂਜੀ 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 ਬਾਈ ਜੀ। ਹਾਂਜੀ
ਅੱਠ ਕਿਲੋ ਦੁੱਧ ਆ, ਚਾਰ ਪੰਜ ਦਿਨ ਦੀ ਸੂਈ ਵੀ ਆ,
ਹਾਂ ਹਾਂ, ਨੌ ਨੌ ਕਿਲੋ ਦੁੱਧ ਹੈ ਜੀ।
ਨੌ ਕਿਲੋ ਨੌ ਕਿਲੋ ਦੁੱਧ ਹੈਗਾ, ਥਣ ਲੇਵਾ ਚੰਗਾ ਗਾ, ਦੇਖ ਸਕਦੇ ਹੋ ਝੋਟੀ ਨੂੰ।
ਹਾਂਜੀ,
ਤੇ ਸੂਆ ਕਿਹੜਾ ਸੂਈ ਬਈ ਇਹ?
ਇਹ ਬਾਈ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਹੈਗੀ ਤੇ ਨੌ ਕਿਲੋ ਦੁੱਧ ਆ, ਮਗਰ ਨੀਲੀ ਰਾਵੀ ਦਾ ਕੱਟਾ ਗਿਆ ਬਾਈ, ਮਗਰ ਨੀਲੀ ਰਾਵੀ ਕੱਟਾ ਗਿਆ।
ਹਾਂਜੀ, ਕੱਟਾ ਹੈ ਜੀ।
ਤੁਹਾਨੂੰ ਇਧਰੋਂ ਮੱਝ ਦਾ ਕੱਦ ਕਾਠ ਚੰਗਾ, ਵੇਲ ਵੂਲ ਵੀ ਚੰਗੀ ਆ। ਇੱਥੋਂ ਪੁੜੇ ਪਾੜੇ ਚੈੱਕ ਕਰ ਸਕਦੇ ਨਾ।
ਹਾਂਜੀ
ਇੱਥੋਂ ਤੁਹਾਨੂੰ ਆਪਾਂ ਦੂਜੀ ਬਹਿਣੀ ਸਾਈਡ ਤੋਂ ਥਾਂ ਦਿਖਾ ਦਿੰਦੇ ਆਪਾਂ, ਦੇਖ ਸਕਦੇ ਹੋ ਚੰਗੀ ਝੋਟੀ ਆ। ਤੇ ਅੱਗੇ ਦੋ ਨੰਬਰ ਬਾਈ ਆ ਗਈ ਨਾ, ਇਹ ਵੀ ਤਾਜੀ ਸੂਈ ਵੀ ਆ,
ਹਾਂਜੀ, ਇਹ ਵੀ ਵੀਰੇ ਤਿੰਨ ਦਿਨ ਹੋ ਗਏ ਸੂਈ ਨੂੰ ਜੀ ਇਹਨੂੰ।
ਇਹਨੂੰ ਤਿੰਨ ਦਿਨ ਸੂਈ ਹੋ ਗਏ।
ਹਾਂਜੀ ਹਾਂਜੀ, ਇਹ ਥੱਲੇ ਦਸ ਕਿਲੋ ਦੁੱਧ ਤਿਆਰ ਹੈ ਜੀ।
ਤੇ ਆਸ਼ਾ ਦੁੱਧ ਕਿੰਨਾ ਹੈਗਾ? ਦੇ ਦੂਗੀ ਤੇਰਾਂ ਚੌਦਾਂ ਕਿਲੋ?
ਹਾਂ, ਕੱਢੂ ਵੀ ਚੌਦਾਂ ਪੰਦਰਾਂ ਕਿਲੋ ਦੁੱਧ।
ਠੀਕ ਹੈ ਠੀਕ ਹੈ, ਮਾੜਾ ਕਰੋ ਸੱਟ ਥਾਂ ਜੇ ਦਿਖਾ ਦਈਏ ਆਪਾਂ ਨੂੰ। ਕਿਹੜਾ ਸੂਆ ਸੂਈ ਵੀ ਇਹ?
ਇਹ ਚੌਥਾ ਸੂਆ ਸੂਈ ਹੋਊਗੀ ਜੀ।
ਚੌਥਾ ਸੂਆ ਸੂਈ ਵੀ ਹੈਗੀ।
ਹਾਂ ਹਾਂਜੀ
ਤੇ ਇੱਧਰ ਨੂੰ ਕਰ ਦਿਓ ਤੁਸੀਂ ਛੱਡ ਬਾਈ, ਦੂਜੀ ਵਾਰ ਹੱਕ ਕਰ ਦਿਓ। ਦੇਖ ਸਕਦੇ ਹੋ ਚੌਥਾ ਸੂਆ ਬਾਈ ਕਹਿੰਦਾ ਸੂਈ ਮਗਰ ਕੱਟਾ ਗਾ ਤੇ ਥਾਂ ਲਿਆ ਬਹੁਤ ਚੰਗਾ ਝੋਟੀ ਦਾ। ਜਿਹੜੇ ਹਿਸਾਬ ਨਾਲ ਦੋ ਘੰਟੇ ਹੋਏ ਚਵਾਈ ਕਰੀ ਨੂੰ, ਉਸ ਹਿਸਾਬ ਨਾਲ ਥਾਂ ਲਈ ਵੀ ਜੱਜਮੈਂਟ ਕਰ ਲਿਓ। ਸ਼ਾਮ ਤੱਕ ਇਹਨੇ ਲਿਆ ਬਹੁਤ ਸੋਹਣਾ ਬਣਾ ਲੈਣਾ ਹੈਗਾ। ਤੇ ਇੱਥੋਂ ਤੁਹਾਨੂੰ ਪੁੜਾਂ ਦੀ ਬਣਤਰ ਦਿਖਾ ਦੇਣਾ, ਪਿੱਛੇ ਨੂੰ ਆਰਡਰ ਦੀ ਕੁਆਲਿਟੀ ਪਿਛਲੀ ਵੀ ਆ ਤੇ ਮੂਹਰ ਨੂੰ ਵੀ ਦਿਖਾਉਂਦੀ ਆ ਨਾ। ਤੇ ਅੱਗੇ ਆ ਗਈ ਤਿੰਨ ਨੰਬਰ ਤੇ ਬਈ ਗੱਭਣ, ਕਿੰਨੇ ਟਾਈਮ ਦੀ ਕੱਚੀ ਆ ਬਈ?
ਹਾਂਜੀ ਬਾਈ ਜੀ, ਗੱਭਣ ਜੀ।
ਕਿਸ
ਇਹ ਬਸ ਦੋ ਤਿੰਨ ਕੁ ਦਿਨ ਲੈਣੇ ਆ ਜੀ ਇਹਨੇ।
ਦੋ ਤਿੰਨ ਕੀ ਦਿਨ ਲੈਂਦੀ ਹੈਗੀ। ਤੇ ਇਹ ਕਿਹੜਾ ਸੂਆ ਸੂੰਦੀ ਆ ਬਈ?
ਇਹ ਇਹ ਚੌਥੇ ਪੰਜਵੇਂ ਸੂਏ ਹੋਣੀ ਹੈ ਜੀ ਮੱਝ ਇਹ।
ਚੌਥੇ ਪੰਜਵੇਂ ਸੂਏ ਹੋਊਗੀ, ਦੇਖ ਸਕਦੇ ਜੀ।
ਹਾਂਜੀ ਹਾਂਜੀ,
ਕਿੰਨਾ ਦੁੱਧ ਕੱਢਦੀ ਆ ਬਈ ਮੱਝ ਇਹ?
ਇਹ ਦਿੰਦੀ ਹੈ ਜੀ ਬਾਰਾਂ ਤੇਰਾਂ ਕਿਲੋ ਦੁੱਧ ਦਿੰਦੀ ਹੈ ਜੀ।
ਬਾਰਾਂ ਤੇਰਾਂ ਕਿਲੋ।
ਹਾਂਜੀ,
ਠੀਕ ਆ ਠੀਕ ਆ, ਦੇਖ ਸਕਦੇ ਫੇਸ ਕੁਆਲਿਟੀ ਚੈੱਕ ਕਰ ਲਓ ਮੱਝ ਦੀ। ਇੱਥੋਂ ਤੁਹਾਨੂੰ ਆਪਾਂ ਥਾਂ ਤੋਂ ਦਿਖਾ ਦਿੰਦੇ ਚੈੱਕ ਕਰਕੇ।
ਦੇਖ ਲਓ ਜੀ ਇੱਥੋਂ ਸੋਹਣੇ ਥਣ ਆ ਮੁੱਠੀ ਵਾਲੇ, ਕੋਈ ਐ ਨਹੀਂ ਹੈ ਵੀ ਟੁੱਟਵੇਂ ਜਾ ਕੇ, ਚੰਗੇ ਥਣ ਲਈ। ਥੋੜਾ ਡਰਦੀ ਆ ਨਾ ਮੱਝ ਨਾ ਮੈਥੋਂ ਕਰਕੇ।
ਹਾਂਜੀ ਹਾਂਜੀ, ਇਹ ਬੰਦੇ ਬੰਦੇ ਨਹੀਂ ਆਇਆ ਕਰਕੇ ਜੀ ਤਾਂ।
ਠੀਕ, ਤੇ ਮੁੱਲ ਬਾਈ ਇਹਦਾ ਕਿੰਨਾ ਕਰਾਂਗੇ ਆਪਾਂ?
ਇਹਦਾ ਮੁੱਲ ਹੈ ਜੀ ਪਚਾਨਵੇਂ ਹਜ਼ਾਰ ਰੁਪਏ।
ਪਚਾਨਵੇਂ ਹਜ਼ਾਰ ਵਿੱਚੋਂ ਮਾਨਤਾਨ ਕਰ ਦੋਗੇ ਵਧੀਆ।
ਹਾਂਜੀ ਹਾਂਜੀ, ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਤੇ ਉਹਨਾਂ ਦਾ ਮੁੱਲ ਕਿੰਨਾ ਮੱਝਾਂ ਦਾ?
ਉਹਨਾਂ ਦਾ ਫੋਨ ਤੇ ਕਰ ਦਾਂਗੇ ਜੀ।
ਉਹਨਾਂ ਦਾ ਫੋਨ ਤੇ ਕਰਦੇ ਆ।
ਹਾਂਜੀ ਹਾਂਜੀ
ਤੇ ਅੱਗੇ ਜਿਵੇਂ ਚਾਰ ਨੰਬਰ ਤੇ ਤੋਕੜ ਗੱਭਣ ਚੈੱਕ ਪਾਸ ਆ ਗਈ,
ਹਾਂਜੀ, ਚੈੱਕ ਪਾਸ ਹੈ ਜੀ। ਇਹ ਮੰਨ ਕੇ ਚੱਲੋ ਸਾਢੇ ਚਾਰ ਪੰਜ ਮਹੀਨੇ ਦੀ ਗੱਭਣ ਹੋਣੀ ਹੈ ਜੀ ਇਹ।
ਸਾਢੇ ਚਾਰ ਤੋਂ ਪੰਜ ਦੀ ਗੱਭਣ ਚੈੱਕ ਪਾਸ ਹੈ।
ਹਾਂਜੀ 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 ਹਾਂਜੀ।
ਦੁੱਧ ਇਸ ਟਾਈਮ ਕਿੰਨਾ ਤਿਆਰ ਹੈ?
ਦੁੱਧ ਇਹ ਥੱਲੇ ਹੋਊਗਾ ਜੀ ਸੱਤ ਸਾਢੇ ਸੱਤ ਕਿਲੋ ਦੁੱਧ ਤਿਆਰ ਹੋਣਾ ਜੀ ਹੁਣ।
ਠੀਕ ਹੈ, ਸੱਤ ਸਾਢੇ ਸੱਤ ਸਾਢੇ ਸੱਤ ਕਿਲੋ ਬਾਈ ਦਾ ਦੁੱਧ ਤਿਆਰ ਹੈਗਾ।
ਹਾਂਜੀ ਹਾਂਜੀ।
ਤੇ ਕਿਹੜੇ ਸੂਏ ਵਾਸਤੇ ਗੱਭਣ ਆ ਬਾਈ ਮੂਰੇ?
ਇਹ ਦੂਜੇ ਸੂਏ ਵਾਸਤੇ ਹੈ ਜੀ, ਇਹ ਪਹਿਲੇ ਸੂਈ ਹੈ।
ਹੁਣ ਪਹਿਲੇ ਸੂਈ ਵੀ ਆ। ਬੱਚਾ ਹੈਗਾ ਮਗਰ ਤੇ ਕੋਈ?
ਨਹੀਂ, ਬੱਚਾ ਹੈ ਨਹੀਂ ਗਾ ਜੀ ਇਹਦੇ।
ਬੱਚਾ ਹੈ ਨਹੀਂ। ਤੇ ਮਿਲਦੀ ਚਾਟ ਤਾਂ ਇੱਕ ਦੋਨੇ ਟਾਈਮ?
ਮਿਲਦੀ ਚਾਟ ਤੇ ਹੈ ਜੀ ਦੋਨੇ ਟਾਈਮ ਜੀ।
ਦੋਨੇ ਟਾਈਮ ਚਾਟ ਤੇ ਮਿਲਦੀ ਆ। ਬਾਕੀ ਚਵਾਈ ਨੂੰ ਸਿਰਫ ਦੋ ਘੰਟੇ ਹੋਇਆ, ਉਸ ਨਾਲ ਜੱਜਮੈਂਟ ਕਰ ਲਿਓ। ਦਿਖਾਇਆ ਤੇਰਾ ਫੇਸ ਕੁਆਲਿਟੀ ਤਾਂ ਨਾ ਮਾੜਾ ਜਿਹਾ। ਲਓ ਜੀ ਦੇਖ ਲਓ, ਪਹਿਲੇ ਸੂਏ ਸੂਈ ਆ, ਦੂਜੇ ਵਾਸਤੇ ਗੱਭਣ ਹੈ। ਸੱਜਰ ਨੇ ਦੁੱਧ ਕਿੰਨਾ ਕੁ ਪਾਇਆ ਬਾਈ ਇਹਨੇ?
ਸੱਜਣ ਸੀਗਾ ਬਾਰਾਂ ਕਿਲੋ ਦੁੱਧ ਸੀਗਾ ਜੀ।
ਬਾਰਾਂ ਕਿਲੋ ਹੈ।
ਹਾਂਜੀ
ਠੀਕ ਹੈ ਠੀਕ ਹੈ। ਲਓ ਜੀ ਦੇਖ ਸਕਦੇ ਹੋ। ਬਾਕੀ ਜਿਹੜਾ ਭਰਾ ਖਰੀਦੂਗਾ ਦੋ ਡੰਗ ਚੋ ਕੇ ਦੇਖ ਸਕਦਾ। ਤੇ ਅੱਗੇ ਅੱਗੇ ਜਿਵੇਂ ਵੀ ਆਹ ਝੋਟੀ ਹੈ ਨਾ, ਇਹ ਦੁੱਧ ਦਿੰਦੀ ਆ ਹੁਣ?
ਹਾਂਜੀ। ਇਹ ਬਸ ਥਾਣੀ ਪਾਸ ਕਰਵਾਊਗੀ ਜੀ, ਮੰਨ ਕੇ ਚਲੋ ਹੈਗਾ ਹੁਣ ਦੋ ਤਿੰਨ ਕਿਲੋ ਦੁੱਧ, ਇੱਕ ਡੰਗ ਹੀ ਮਿਲਦੀ ਹੈ ਜੀ।
ਕਿੰਨੇ ਟਾਂ ਦੀ ਗੱਭਣ ਹੈ? ਕਿੰਨੇ ਟਾਂ ਦੀ ਗੱਭਣ ਹੈ?
ਇਹ ਛੇ ਮਹੀਨਿਆਂ ਦੀ ਗੱਭਣ ਹੈ ਜੀ।
ਚੈੱਕ ਪਾਸ ਹੈ।
ਹਾਂਜੀ ਹਾਂਜੀ
ਚੱਲ ਆ ਜਿਹੜਾ ਕੋਈ ਲਊ ਕਰਵਾ ਕੇ ਲੈ ਜਾਊਗਾ, ਥਾਣ ਪਾਸ ਕਰਵਾਉਂਦੀ ਆ।
ਹਾਂਜੀ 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 ਹਾਂ, ਹੁਣ ਦੁੱਧ ਦਿੰਦੀ ਹੈ ਕਿਰਾਂ।
ਠੀਕ ਹੈ ਠੀਕ ਆ। ਕਿਹੜੇ ਸੂਏ ਵਾਸਤੇ ਗੱਭਣਾ ਹੁਣ ਇਹ?
ਇਹ ਦੂਜੇ ਸੂਏ ਵਾਸਤੇ ਹੈ ਵੀ, ਪਹਿਲੇ ਸੂਏ ਸੂਈ ਵੀ ਆ, ਦੂਜੇ ਸੂਏ ਵਾਸਤੇ।
ਦੂਜੇ ਸੂਏ ਵਾਸਤੇ। ਠੀਕ ਹੈ। ਦੁੱਧ ਕਿੰਨਾ ਦਾ ਸੱਜਰ ਨੇ ਨੇ?
ਇਹ ਥੱਲੇ ਸੀਗਾ ਜੀ ਚੌਦਾਂ ਪੰਦਰਾਂ ਕਿਲੋ ਦੁੱਧ।
ਚਲੋ ਚੰਗੇ ਢਾਂਚੇ ਦੀ ਮੱਝ ਆ ਨਾ, ਕੱਦ ਕਾਠ ਚੰਗਾ ਹੈਗਾ।
ਹਾਂਜੀ ਹਾਂਜੀ ਹਾਂਜੀ
ਤੇ ਦੋ ਮੱਝਾਂ ਉੱਧਰ ਖੜੀਆਂ ਬਾਈ ਆਪਣਾ, ਦੇਖ ਸਕਦੇ ਹੋ ਮੱਝਾਂ 'ਚ ਨਿਗਾਹ ਮਾਰ ਸਕਦੇ ਹੋਗੇ।
ਹਾਂਜੀ ਹਾਂਜੀ
ਮੱਝਾਂ ਘਰ ਦੀਆਂ ਮੱਝਾਂ, ਕੋਈ ਵਪਾਰ ਦਾ ਕੰਮ ਨਹੀਂ। ਦੋ ਮੱਝਾਂ ਆ ਨੇ ਹਨਾ ਬਾਈ।
ਹਾਂਜੀ ਹਾਂਜੀ।
ਤੇ ਇਹਨਾਂ ਦਾ ਕੀ ਗੱਲਬਾਤ ਜਿਵੇਂ
ਇਹ ਬਾਈ ਜੀ ਮੰਨ ਕੇ ਚਲੋ ਆਹ ਮੱਝ ਇਹ ਹੋ ਜੂ ਆਹ ਗਿਆਰਾਂ ਬਾਰਾਂ ਤਰੀਕ ਨੂੰ ਦੋ ਮਹੀਨੇ ਚੈੱਕ ਹੋ ਜੂਗੀ ਜੀ। ਹਾਂ, ਆਪਣੀ ਚੈੱਕ ਨਹੀਂ ਕਰਵਾਈ ਵੀ ਹਜੇ, ਮੰਨ ਕੇ ਚਲੋ।
ਗਿਆਰਾਂ ਬਾਰਾਂ ਤਰੀਕ ਨੂੰ, ਜਾਣੀ ਆਪਾਂ ਅੱਜ ਚਾਰ ਤਰੀਕ ਨੂੰ ਵੀਡੀਓ ਬਣਾ ਰਹੇ ਹੈਗੇ, ਜਾਣੀ ਪੌਣੇ ਇੱਕ ਦੋ ਮਹੀਨੇ ਦੀ ਗੱਭਣ ਹੈ, ਚੈੱਕ ਹਜੇ ਕਰਾਈ ਨਹੀਂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਆਪਾਂ ਗੱਭਣ ਕਹਿ ਕੇ ਦੇਵਾਂਗੇ, ਮੰਨ ਕੇ ਚਲੋ ਚੈੱਕ ਕਰਵਾ ਕੇ ਦੇਵਾਂਗੇ ਜੀ ਆਪਾਂ।
ਠੀਕ ਆ।
ਹਾਂਜੀ, ਗੱਭਣ ਸੌ ਪਰਸੈਂਟ ਮੰਨ ਕੇ ਚਲੋ।
ਦੁੱਧ ਕਿੰਨਾ ਹੈ ਇਸ ਟਾਈਮ
ਇਹਦੇ ਥੱਲੇ ਦੁੱਧ ਹੋਊਗਾ ਜੀ ਚਾਰ ਕੁ ਕਿਲੋ ਦੁੱਧ ਆ ਇਹ ਥੱਲੇ।
ਦੋਨਾਂ ਟਾਈਮਾਂ ਦਾ?
ਹਾਂਜੀ ਹਾਂਜੀ।
ਬੱਚਾ ਮਗਰ
ਇਹ ਇਹ ਟਾਈਮ ਤੋਂ ਹੋਈ ਸੀਗੀ ਜੀ ਬਣੀ ਆ।
ਟਾਈਮ ਤੋਂ ਬਣੀ ਵੀ ਹੈਗੀ।
ਹਾਂਜੀ ਹਾਂਜੀ।
ਠੀਕ ਹੈ। ਬੱਚਾ ਮਗਰ ਕੱਟਾਗਾ?
ਨਹੀਂ, ਇਹਦਾ ਇਹ ਕੱਟਾ ਇਹਦਾ ਜੀ, ਇਹਦੇ ਮਗਰ ਬੱਚਾ ਹੈ ਨਹੀਂਗਾ ਜੀ।
ਅੱਛਾ, ਇਹਦੇ ਮਗਰ ਬੱਚਾ ਕੋਈ ਨਹੀਂਗਾ। ਦੁੱਧ ਚਾਰ ਕਿਲੋ। ਕਿਹੜਾ ਸੂਏ ਹੁਣ ਇਹ?
ਹਾਂ ਹਾਂ, ਇਹ ਤਾਂ ਹੋਊ ਚੌਥਾ ਪੰਜਵਾਂ ਸੂਆ ਹੋਊਗੀ ਜੀ।
ਚੌਥਾ ਪੰਜਵਾਂ ਸੂਆ ਉਹ। ਮੱਝ ਚੰਗੀ ਆ ਨਾ, ਕੱਦ ਕਾਠ ਵਾਲੇ ਬਈ।
ਹਾਂਜੀ ਹਾਂਜੀ ਹਾਂਜੀ।
ਦੁੱਧ ਕਿੰਨਾ ਕੱਢੇ ਸੱਜਰਾ?
ਕੱਦ ਕਾਠ ਬਹੁਤ ਡਬਲ ਆ ਜੀ ਮੈਂ ਤਾਂ ਹੈ ਜੀ।
ਖੱਜਰਾ ਦੁੱਧ ਕਿੰਨਾ ਕੱਢਦੀ ਆ?
ਦੁੱਧ ਦਿੰਦੀ ਹੈ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਦਿੰਦੀ ਹੈ ਜੀ।
ਠੀਕ, ਪੰਦਰਾਂ ਸੋਲਾਂ ਕਿਲੋ ਵਾਲੀ ਬਾਈ ਕਹਿੰਦਾ ਮੱਝ ਹੈ।
ਹਾਂਜੀ ਹਾਂਜੀ।
ਥਣ ਚੈੱਕ ਕਰ ਸਕਦੇ ਹੋ ਇੱਥੋਂ, ਤੇ ਇੱਥੋਂ ਜਿਹੜੀ ਦੁੱਧ ਨਾਲ ਆ ਉਹ ਚੈੱਕ ਕਰ ਲਓ ਨਾ। ਬਾਕੀ ਫੇਸ ਕੁਆਲਿਟੀ ਦੇਖ ਲਓ।
ਮੰਨ ਕੇ ਚਲੋ ਕੱਦ ਕੁੱਦ ਬਹੁਤ ਡਬਲ ਆ ਜੀ, ਮੰਨ ਕੇ ਮੈਂ ਤਾਂ ਇਹਦਾ ਕੋਈ ਉਹ ਨਹੀਂ ਹੈਗਾ ਜੀ।
ਹੂੰ ਕੋਈ ਭਰਾ ਕਿਤੋਂ ਵੀ ਚੱਲ ਕੇ ਆਏ, ਸੱਤ ਪਸ਼ੂ ਬਾਈ ਕੋਲ ਵਿਕਾਊ, ਜਿਹੜਾ ਤੁਹਾਨੂੰ ਪਸੰਦ ਆ ਇੱਥੇ ਆ ਕੇ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋਗੇ।
ਹਾਂਜੀ ਹਾਂਜੀ।
ਅੱਗੇ ਜਿਵੇਂ ਸੱਤ ਨੰਬਰ ਤੇ ਮੱਝ ਆ ਗਈ ਬਾਈ,
ਹਾਂ, ਇਹਦੇ ਥੱਲੇ ਹੈਗਾ ਜੀ ਛੇ ਸੱਤ ਕਿਲੋ ਦੁੱਧ ਜੀ।
ਛੇ ਸੱਤ ਕਿਲੋ ਦੋਨਾਂ ਟਾਈਮਾਂ ਦਾ।
ਹਾਂਜੀ ਹਾਂਜੀ।
ਠੀਕ ਹੈ। ਇਹ ਇਹ ਕੱਟਰੂ ਤੇ ਮਿਲਦੀ ਆ ਕੱਟਾ।
ਇਹ ਹਾਂ, ਇਹ ਕਟਰੂ ਤੇ ਇਹ ਕੱਟਾ ਜੀ ਇਹਦਾ।
ਤੇ ਗੱਬਣ ਗੁੱਬਣ ਖਾਲੀ
ਇਹ ਇਹ ਵੀ ਗੱਭਣ ਹੈ ਜੀ। ਇਹ ਗੱਲ ਕਰ, ਇਹ ਵੀ ਚੈੱਕ ਕਰਵਾਉਣ ਵਾਲੀ ਹੈ, ਇਹ ਵੀ ਇਹਦੇ ਨਾਲ ਹੀ ਗੱਭਣ ਹੋ ਜੂਗੀ।
ਜਿਹਨੇ ਹਜੇ ਇਹ ਚੈੱਕ ਕਰਾਂਗਾ ਨਹੀਂ ਆ। ਜਦੋਂ ਸੌਦਾ ਕਰੂਗਾ, ਜੇ ਤਾਂ ਗੱਬਣ ਹੋਈ ਤਾਂ ਰੇਟ ਉਹੋ ਜਿਹਾ ਹੋ ਜਾਊਗਾ, ਜੇ ਖਾਲੀ ਹੋਊਗਾ ਤਾਂ ਰੇਟ ਉਹੋ ਜਿਹਾ ਹੋ ਜਾਊਗਾ।
ਨਾ ਨਾ ਜੀ, ਇਹ ਹਾਂਜੀ ਹਾਂਜੀ ਹਾਂਜੀ, ਆਪਾਂ ਗੱਭਣ ਹੀ ਦੇਵਾਂਗੇ, ਮੰਨ ਕੇ ਚੱਲੋ ਗੱਭਣਾਂ ਦੇ ਸੌਦਾ ਕਰਾਂਗੇ।
ਗੱਬਣ ਹੈਗੀ ਆ, ਖਾਲੀ ਵਾਲਾ ਕੰਮ ਹੀ ਆ।
ਹਾਂ, ਸੱਪਣਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਲਓ ਦੇਖ ਸਕਦੇ ਜੀ, ਇਹ ਮੱਝ ਆ ਗਈ ਜਿਵੇਂ ਤੇ ਇੱਧਰ ਨਿਗਾਹ ਤੁਸੀਂ ਫੇਰ ਮਾਰ ਲਓ, ਆਹ ਮੱਝ ਬਹੁਤ ਚੰਗੀ ਹੈਗੀ, ਚੰਗੇ ਥਾਂ ਲੈਵੇ ਵਾਲੀ ਹੈਗੀ। ਤੇ ਬਾਕੀ ਇੱਧਰ ਗੱਭਣ ਖੜਾ, ਦੋ ਤੋਕੜ-ਗੱਭਣ ਚੈੱਕ ਪਾਸ ਨੇ, ਸੱਤ ਪਸ਼ੂ ਬਾਈ ਦੇ ਵਿਕਾਊ। ਸੋ ਜਿਹੜਾ ਵੀ ਤੁਹਾਨੂੰ ਇੱਥੋਂ ਪਸ਼ੂ ਪਸੰਦ ਆਇਆ, ਸੋ ਪਿੰਡ ਮੌੜ ਮਕਸੂਥਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਤਪਾ ਆ ਗਿਆ, ਇੱਧਰੋਂ ਭਦੌੜ ਆ ਗਿਆ। ਤੇ ਪਿੰਡਾਂ 'ਚ ਗੱਲ ਕਰੀਏ ਤਾਂ ਮੌੜ ਨਾਭਾ, ਢਿੱਲਵਾਂ, ਆਲੀਕੇ, ਦਰਾਜ, ਰਾਈਆ ਵੱਡੇ ਪਿੰਡ ਨੇੜੇ ਆ ਗਏ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।